ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਆਪਾਂ ਨੂੰ।
ਨੇੜੇ ਰਾਮਪੁਰਾ ਫੂਲ ਸ਼ਹਿਰ ਆ ਜਾਂਦਾ, ਸਲਾਪੁਰਾ ਪਿੰਡ ਪੈ ਜਾਂਦਾ ਬਾਈ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਚਾਰ ਬਵੰਜਾ ਜੀ।
ਠੀਕ ਆ ਬਾਈ, ਕਿਹੜਾ ਸੂਆ ਸੂਈ ਆ ਵੈੜ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਹੈ ਵੀਰੇ?
ਆਹ ਬਸ ਕੱਲ ਸ਼ਾਮ ਹੀ ਸੂਈ ਸੂਈ ਸੀ, ਜੇਰ ਜੂਰ ਦੀ ਸਾਰੇ ਕਾਹਦੀ ਕੰਪਲੀਟ ਆ।
ਜੇਰ ਉਹ ਪਈ ਆ ਬੱਠਲ ਚ, ਕੰਪਲੀਟ ਆ, ਓਕੇ ਆ।
ਹਾਂ ਹਾਂ, ਬੱਚੇ ਬੱਚਾ ਜਿਹਦਾ ਨਾਲ ਨਾਲ ਗੱਲਾਂ ਨਾਲ ਹੀ ਆਪਣੇ ਕੋਲ ਵੀਡੀਓ ਵੀਡੀਓ ਵੀ ਹੈਗੀ ਆ ਜੇਰ ਦੀ।
ਬੱਚਾ ਕੀ ਦੇਤਾ ਇਹਨੇ? ਠੀਕ ਆ ਬਾਈ। ਹੂੰ ਹੂੰ ਸਹੀ ਗੱਲ ਆ।
ਪਲੂਣ ਦਾ ਬੱਚੀ ਦਾ ਬਾਈ ਕੱਦ ਕੁੱਦ ਬਥੇਰਾ, ਥਾਂ ਲੇਵਾ ਬਥੇਰਾ ਬੱਚੇ ਲੈ। ਨੇੜੇ ਹੋ ਕੇ ਡਾਕਟਰ ਦਿਖਾ ਦੇ ਕਿਹੋ ਜਿਹਾ ਥਾਂ ਲੇਵਾ ਬੈਠ ਨੂੰ।
ਲੇਵਾ ਹੀ ਬੜਾ ਕਮਾਲ ਦਾ, ਦੇਖੀ ਲੈ ਪੰਡ ਲੇਵੇ ਦੀ ਆ।
ਤੇਈ ਕਿਲੋ ਦੁੱਧ ਦਿੱਤਾ ਵਾ ਕੰਡੇ ਵਾਲਾ ਪਲੂਣ ਦਾ ਬਾਈ ਯਾਰ, ਪੱਚੀ ਛੱਬੀ ਸੇਰੀ ਦੁੱਧ ਦੇ ਦੇਣਾ ਮੱਝਾਂ ਵਰਗਾ ਕੀ ਬੈਠ ਨੇ।
ਓਕੇ। ਹੂੰ ਕਿਆ ਬਾਤ ਆ, ਥਾਣੀ ਬੜਾ ਕਮਾਲ ਦਾ ਹਨਾ।
ਬੜਾ ਚੰਗਾ। ਮੂਹਰੋਂ ਦੇਖ ਲੈ ਡਾਕਟਰ, ਤੂੰ ਕੋਲ ਡੇਢ ਅੱਠ ਪੈਂਦੇ ਮੂਹਰ ਨੂੰ, ਕਿੱਥੋਂ ਲੇਵਾ ਸਟਾਰਟਿੰਗ ਆ।
ਹੂੰ ਨਾੜਾਂ ਦੇਖ ਹਨਾ, ਨਾੜ ਨਾ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਗੁੰਦੀ ਪਈ ਆ ਬਾਈ ਯਾਰ, ਠੰਡੀ ਇੰਨੀ ਆਈ ਬਹਿ ਜਾ, ਕੋਈ ਚੱਕਰ ਹੀ ਨਹੀਂ ਲੈ,
ਲੈ ਬਾਈ ਠੰਡੀ ਸੀਲ ਇੰਨੀ ਆ, ਜਿਵੇਂ ਮਰਜੀ, ਕੋਈ ਬੱਚਾ ਨਹੀਂ ਛੱਡਣ ਦੀ ਲੋੜ, ਨਿਆਣਾ ਨਹੀਂ ਪਾਉਣ ਦੀ।
ਜਮਾ ਹੀ ਨਹੀਂ ਬਾਈ ਯਾਰ। ਜੇ ਬੱਚਾ ਛੱਡਣਾ ਛੱਡ ਲਾ, ਭਾਵੇਂ ਬਿਨਾਂ ਬੱਚੇ ਤੋਂ ਚੋਣ ਬਹਿ ਜੀ, ਜਵਾਕ ਚੋਈ ਜਾਵੇ, ਇੰਨੀ ਠੰਡੀ ਆ।
ਓਕੇ। ਹੂੰ ਬਾਈ ਕੱਦ ਹੀ ਬਹੁਤ ਆ ਵੈੜ ਦਾ ਹਨਾ।
ਸਫਾਈ ਸਫੂਈ ਬਾਹਲੀ ਆ ਬੱਚੇ ਚ ਲੈ, ਬਹੁਤ ਰੰਗ ਰੁੰਗ ਇਧਰੋਂ ਦੇ ਲੈ ਡਾਕਟਰ ਕਿਹੋ ਜਿਹਾ ਲੇਵਾ ਸਟਾਰਟਿੰਗ ਆ ਦੇ ਲੈ।
ਹੂੰ ਸਹੀ ਗੱਲ ਆ, ਚਾਰ ਸਪੇਰੇ ਤੇ ਇੱਕੋ ਜਿਹਾ ਲੇਵਾ ਪਿਆ।
ਕਹਿਣ ਨੂੰ ਮੈਂ ਤੀਹ ਕਿਲੋ ਕਹੀ, ਪੱਚੀ ਕਿਲੋ ਛੱਬੀ ਕਿਲੋ ਖਰਾ ਦੁੱਧ ਦੇਣਾ ਬਾਈ ਬੱਚੀ ਨੇ।
ਹੂੰ
ਹੱਥੀ ਜੋੜਾ ਮਸ਼ੀਨ ਤੇ ਜੋੜਾ, ਮੁੱਠੀ ਵਾਲਾ ਥਾਣਾ, ਦੁੱਧ ਫਾਇਦਾ ਵਾਲਾ ਦੇਊ ਜਿੰਨਾ ਦੇਊ ਬਾਈ।
ਓਕੇ। ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਜੇਰ ਬੱਠਲ ਚ ਪਈ ਆ, ਬੱਚਾ ਬੱਚਾ ਦੇਤਾ, ਸਾਰੀਆਂ ਗੱਲਾਂ ਓਕੇ ਆ ਹਨਾ।
ਹਾਂ ਹਾਂ ਬਾਈ
ਲੇਵਾ ਲੂਵਾ ਬੜਾ ਸਫਾਈ ਜਾ। ਬਾਕੀ ਚੋਣ ਚਵਾ ਵੀ ਬਾਈ ਕਹਿੰਦਾ ਇੱਕ ਨੰਬਰ ਆ ਬਾਈ।
ਲੈ।
ਚਮਕ ਦੇਖ ਬੈਠ ਤੇ, ਫੁੱਲ ਚਮਕਾ, ਫੁੱਲ ਬਰੀਡ ਆ, ਫੁੱਲ ਬਰੀਡ ਆ ਕਿ ਨਹੀਂ?
ਹਾਂ ਹਾਂ ਬਾਈ,
ਹੂੰ
ਠੰਡੀ ਠੰਡੀ ਬਥੇਰੀ, ਜਿੱਥੇ ਮਰਜ਼ੀ ਰੋਕ ਲਾ ਲੈ ਡਾਕਟਰ।
ਲੈ ਬਾਈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਲੈ ਚਵਾਈ ਚੁਈ ਬੜੀ ਚੰਗੀ ਆ ਬੱਚੀ ਨੂੰ, ਐ ਨਹੀਂ ਗੱਲ ਕੁਛ ਨਹੀਂ ਕਹਿੰਦੀ ਲੈ।
ਹੂੰ ਕੀ ਮੁੱਲ ਜਾਇਜ਼ ਸਾਗਰ?
ਬਈ ਮੁੱਲ ਕਰਾਉਣ ਦਾ ਅਗਲਾ ਇੱਕ ਪੰਜ ਦਸ ਜਿੰਨਾ ਮਰਜ਼ੀ ਲੈ ਲੇ, ਸਤਾਸੀ ਹਜ਼ਾਰ ਰੁਪਏ ਲੈਣਾ ਆਪਾਂ, ਉਹਦੇ ਸੌ ਰੁਪਏ ਛੋੜ ਹੀ ਹੋਊਗੀ।
ਹੂੰ ਚੱਕ ਜਮਾ ਜਾਇਜ਼ ਮੁੱਲ ਸਤਾਸੀ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣੀ ਆ।
ਕਿਸੇ ਨੇ ਵੀ ਨਹੀਂ ਬਈ, ਜਿੱਥੇ ਮਰਜ਼ੀ ਦਸ ਪਿੰਡ ਘੁੰਮਿਆ ਹੋਵੇ ਅਗਲਾ, ਇਹ ਜੀ ਬੈਠ ਦੇ ਦੂ, ਹੱਥ ਨਹੀਂ ਧਰਾਉਂਦੀ ਕਿਸੇ ਪਾਸੇ, ਅਗਲਾ ਘਰੇ ਮੰਗਾ ਲੇ, ਗਾਰੰਟੀ ਹੋ ਸਾਰੇ ਕਾਹੇ ਦੀ ਬਈ।
ਹੂੰ ਸਹੀ ਗੱਲ ਹੈ। ਠੀਕ ਹੈ ਬਾਈ।
ਹਾਂ,
ਹੂੰ ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ, ਬਾਈ ਮਾਰ ਕੇ ਦਿਖਾਣ।
ਚਵਾਈ ਚੁਈ ਦਾ ਆਪਾਂ ਕਰਕੇ ਦਿਖਾ ਦਿੰਦਾ, ਵੱਡੀ ਵੱਡੀ ਬਥੇਰੀ ਆ ਡਾਕਟਰ, ਦੁਬਾਰਾ ਦਿਖਾ ਪਤਾ ਨਹੀਂ ਕਿਹੋ ਜਿਹੀ ਲੈ ਪੈਠ ਪੁੱਠ ਪਈ ਬੱਚੀ ਦੀ,
ਸਹੀ ਗੱਲ। ਹੂੰ ਧਾਰਾਂ ਮਾਰਦੇ ਵੀਰੇ, ਠੰਡੀ ਬਹੁਤ ਆਣਾ ਸਾਗਰ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਕੋਈ ਨਿਆਣਾ ਨਹੀਂ ਪਾਇਆ।
ਬਾਹਲੀ ਜ਼ਿਆਦਾ ਡਾਕਟਰ।
ਲੈ ਚਵਾਈ ਚੈੱਕ ਕਰੋ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਬੜਾ ਚੰਗਾ ਚੋਣਾ ਹਨਾ,
ਚਵਾਈ ਚੁਈ ਦਾ ਡਾਕਟਰ ਬੰਬ ਹੀ ਆ ਥੱਲੇ
ਇੱਕ ਨੰਬਰ ਚੋਣਾ, ਮੋਟਾ ਮੋਟਾ।
ਲੈ, ਮਗਰ ਲੈ ਦੇਖ ਲਈ ਬਈ।
ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਕਿਆ ਬਾਤ ਆ ਬਈ, ਮੋਟੀ ਮੋਟੀ ਚਵਾਈ ਆ, ਮੋਟਾ ਮੋਟਾ ਚੋਣਾ, ਕਹਿਣਾ ਕੁਛ ਨਹੀਂ ਹੈ ਨਾ ਗਰਮ ਵਾਲੀ ਨੇ, ਬਾਹਲੀ ਠੰਡੀ ਸੀਲ, ਇੱਕ ਨੰਬਰ ਚਵਾਈ।
ਨਾ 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 ਬਈ,
ਕਿਆ ਬਾਤ ਹੈ। ਬਾਕੀ ਮੁੱਲ ਵੀ ਜਾਇਜ਼ ਆ ਜਮਾਂ।
ਜਾ ਯਾਰ ਬਈ, ਜਮਾ ਜਾਇਜ਼, ਦਸ ਪਿੰਡ ਘੁੱਗੇ ਲੈ ਹੀ ਵੜ ਦਿੰਦਾ।
ਖਿੱਚ ਕੇ ਮੁੱਲ ਰੱਖਿਆ, ਬਾਹਲਾ ਵਜਨੀ ਮੁੱਲ ਨਹੀਂ।
ਲੈ ਥਣ ਲੇਵਾ ਦਿਖਾ ਦੇ ਕਿਹੋ ਜਿਹਾ ਲੱਗਿਆਗਾ,
ਹੂੰ ਲੈ ਲੇਵਾ ਪਹਿਲਾਂ ਪਛਾਣ ਤੋਂ ਚੈੱਕ ਕਰ ਲਓ ਤੇ ਨਾੜ ਤੇ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਮੂਹਰੋਂ ਦਿਖਾ ਦੇ ਕਿੱਥੇ ਡਾਕਟਰ ਥਣ ਪਏ ਆ। ਲੈ
ਕਿਆ ਬਾਤ।
ਪੂਰੀ ਵੱਡੀ ਵਹਿੜ ਆ ਬਈ, ਛੋਟੀ ਛੋਟੀ ਨਾ ਮੰਨੇ, ਫੁੱਲ ਵੱਡੀ ਵਹਿੜ ਆ।
ਹੂੰ
ਦੂਜਾ ਸੂਆ, ਤੀਜਾ ਵੀ ਨਹੀਂ ਕਹਿ ਰਿਹਾ ਆਪਣੇ ਕੋਲੇ ਆ ਕੇ ਨਾ।
ਬਾਲੀ ਸਫਾਈ ਆ ਨਾ ਲੇਵੇ ਦੀ।
ਬਾਹਲੀ ਚੰਗੀ ਆ ਬਈ, ਫੁੱਲ ਕੁਆਲਿਟੀ ਆ।
ਹੂੰ ਸਹੀ ਗੱਲ। ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।